fazilka ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਰਾਤ ਸਮੇਂ ਇੱਕ ਟਰਾਲਾ ਬੇਕਾਬੂ ਹੋ ਕੇ ਦੁਕਾਨਾਂ ਦੇ ਵਿੱਚ ਵੜ ਜਾਂਦਾ ਹੈ। ਤਾਂ ਇਸ ਹਾਦਸੇ ਦੇ ਵਿੱਚ ਡਰਾਈਵਰ ਦੀ ਮੌਤ ਹੋ ਜਾਂਦੀ ਹੈ, ਜਦਕਿ ਟਰੱਕ ਦਾ ਕਲੀਨਰ ਆ ਜਿਹੜਾ ਉਹ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਹਾਲਾਤ ਇਹ ਬਣੇ ਕਿ ਕਈ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਟਰੱਕ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੇ ਵਿੱਚੋਂ ਡਰਾਈਵਰ ਦੀ ਮ੍ਰਿਤਕ ਦੇਹ ਨੂੰ ਬਾਹਰ ਕੱਢਿਆ ਗਿਆ। ਤਾਂ ਫਿਰੋਜ਼ਪੁਰ fazilka ਮੁੱਖ ਮਾਰਗ ਉੱਤੇ ਇਹ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਟਰਾਲਾ ਫਲਾਈਓਵਰ ਤੋਂ ਹੇਠਾਂ ਉਤਰਦੇ ਹੀ ਬੇਕਾਬੂ ਹੋ ਕੇ ਦੁਕਾਨਾਂ ਵਿੱਚ ਜਾ ਵੜਿਆ। ਇਸ ਦੌਰਾਨ ਦੋ ਦੁਕਾਨਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਅਤੇ ਟਰਾਲਾ ਵੀ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਤਾਂ ਮੌਕੇ ਉੱਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਸਵੇਰੇ 3 ਵਜੇ ਤੋਂ 3:30 ਵਜੇ ਦੇ ਵਿਚਕਾਰ ਇਹ ਹਾਦਸਾ ਵਾਪਰਿਆ। ਤਾਂ ਘਟਨਾ ਦੀ ਸੂਚਨਾ ਮਿਲਦੇ ਹੀ ਉਹ ਅੱਧੇ ਘੰਟੇ ਵਿੱਚ ਇੱਥੇ ਪਹੁੰਚ ਗਏ, ਲੇਕਿਨ ਤੜਕੇ ਦਾ ਵਕਤ ਹੋਣ ਕਰਕੇ ਕੋਈ ਵੀ ਹਾਈਡਰਾ ਕਰੇਨ ਉਹਨਾਂ ਨੂੰ ਨਹੀਂ ਮਿਲੀ। 3 ਤੋਂ 4 ਥਾਵਾਂ ਉੱਤੇ ਉਹਨਾਂ ਨੇ ਕਰੇਨ ਪਤਾ ਕੀਤੀ ਅਤੇ ਫਿਰ ਜਾ ਕੇ ਦੋ ਕਰੇਨਾਂ ਨੇ ਜਿਹੜੀਆਂ ਉਹ ਲਿਆਂਦੀਆਂ ਗਈਆਂ, ਜਿਸ ਤੋਂ ਬਾਅਦ ਡਰਾਈਵਰ ਦੀ ਮ੍ਰਿਤਕ ਦੇਹ ਨੂੰ ਟਰਾਲੇ ਦੇ ਵਿੱਚੋਂ ਕੱਢਿਆ ਗਿਆ। ਅਗਰ ਸਮਾਂ ਰਹਿੰਦੇ ਕਰੇਨ ਮੰਗਵਾ ਕੇ ਟਰਾਲੇ ਨੂੰ ਰੈਸਕਿਊ ਕੀਤਾ ਜਾਂਦਾ ਤਾਂ ਸ਼ਾਇਦ ਹੋ ਸਕਦਾ ਹੈ ਕਿ ਡਰਾਈਵਰ ਦੀ ਜਾਨ ਬਚ ਜਾਂਦੀ। ਇਸ ਗੱਲ ਨੂੰ ਲੈ ਕੇ ਵੀ ਸਵਾਲ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਚੁੱਕੇ ਨੇ ਅਤੇ ਪੁਲਿਸ ਅਧਿਕਾਰੀਆਂ ਨੇ ਮੰਗ ਕੀਤੀ ਹੈ ਕਿ ਇੱਕ ਸਰਕਾਰੀ ਕਰੇਨ ਵੀ ਹੋਣੀ ਚਾਹੀਦੀ ਹੈ, ਤਾਂ ਜੋ ਇਸ ਤਰ੍ਹਾਂ ਦੇ ਐਮਰਜੈਂਸੀ ਦੇ ਮੌਕੇ ਵਿੱਚ ਉਸ ਕਰੇਨ ਤੋਂ ਕੰਮ ਲਿਆ ਜਾ ਸਕੇ ਅਤੇ ਅਜਿਹਾ ਕਰਨ ਨਾਲ ਬਹੁਤ ਸਾਰੀਆਂ ਕੀਮਤੀ ਜਾਨਾਂ ਨੇ ਜਿਹੜੀਆਂ ਉਹ ਬਚ ਸਕਦੀਆਂ ਨੇ, ਕਿਉਂਕਿ ਅਗਰ ਮੌਕੇ ਉੱਤੇ ਹਾਈਡਰਾ ਕਰੇਨ ਸਮੇਂ ਸਿਰ ਆ ਜਾਂਦੀ ਤਾਂ ਸ਼ਾਇਦ ਡਰਾਈਵਰ ਦੀ ਜਾਨ ਬਚਾਈ ਜਾ ਸਕਦੀ ਸੀ। ਦੂਜੇ ਪਾਸੇ ਜਦੋਂ ਇਹ ਹਾਦਸਾ ਹੋਇਆ ਤਾਂ ਲੋਕਾਂ ਵੱਲੋਂ ਪੁਲਿਸ ਨੂੰ ਸੂਚਨਾ ਵੀ ਦਿੱਤੀ ਗਈ, ਹਾਦਸੇ ਦੀ ਲੋਕ ਵੀਡੀਓ ਵੀ ਬਣਾਉਂਦੇ ਰਹੇ, ਲੇਕਿਨ ਅਗਰ ਕਿਸੇ ਨੇ ਉਸ ਵਕਤ ਹੀ ਕਰੇਨ ਦੀ ਭਾਲ ਕੀਤੀ ਹੁੰਦੀ ਤਾਂ ਸ਼ਾਇਦ ਇੱਕ ਜ਼ਿੰਦਗੀ ਨੂੰ ਬਚਾਇਆ ਜਾ ਸਕਦਾ ਸੀ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਅਤੇ ਪੀੜਤ ਦੁਕਾਨਦਾਰਾਂ ਦਾ, ਆਓ ਦੇਖਦੇ ਹਾਂ।
ਸਾਨੂੰ ਸਰ ਥੋੜ੍ਹੀ ਦੇਰ ਪਹਿਲੇ ਪਤਾ ਲੱਗਿਆ ਵੀ ਫੋਨ ਆਇਆ ਸੀ ਇੱਥੋਂ ਹੀ ਕਿਸੇ ਦਾ ਵੀ ਤੁਹਾਡੀ ਦੁਕਾਨ 'ਚ ਆ ਕੇ ਟਰੱਕ ਵੀ ਇੱਦਾਂ ਐਕਸੀਡੈਂਟ ਹੋ ਗਿਆ।
ਹੂੰ ਹੂੰ ਤੇ
ਅਸੀਂ ਆਏ ਹਾਂ ਮੌਕੇ 'ਤੇ, ਵੇਖਿਆ ਜੀ, ਮੁੰਡੇ ਸੀਗੇ ਇੱਥੇ, ਉਹ ਦੱਸ ਰਹੇ ਵੀ ਕੰਡਕਟਰ ਨੂੰ ਉਹਨਾਂ ਨੇ ਹਸਪੀਟਲ ਭੇਜਿਆ ਅਤੇ ਜਿਹੜਾ ਡਰਾਈਵਰ ਆ ਉਹ ਸ਼ਾਇਦ ਵਿੱਚ ਹੀ ਹੈ ਜੀ।
ਹੂੰ ਅੱਛਾ, ਤੇ ਹੁਣ ਕੋਈ ਇਹਨੂੰ ਬਾਹਰ ਕੱਢਣ ਦੀ ਕੋਈ ਕੋਸ਼ਿਸ਼ ਚੱਲ ਰਹੀ ਹੈ?
ਪੁਲਿਸ ਵਾਲੇ ਆਏ ਹੋਏ ਆ ਜੀ, ਕਹਿੰਦੇ ਆ ਵੀ ਹਾਈਡਰਾ ਮੰਗਾਇਆ ਜੀ ਉਹਨਾਂ ਨੇ, ਵੇਖਦੇ ਹਾਂ ਹੁਣ ਆਉਂਦਾ।
ਹੂੰ ਕਿੰਨੇ ਕੁ ਵਜੇ ਦਾ ਹਾਦਸਾ ਕਹਿੰਦੇ ਨੇ ਹੋਇਆ?
3, 3:30 ਵਜੇ ਦੀ ਗੱਲ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਤੁਹਾਡਾ ਜੀ?
ਨੁਕਸਾਨ ਜੀ ਦੁਕਾਨ ਦਾ ਤਾਂ ਬਹੁਤ ਨੁਕਸਾਨ ਹੋ ਗਿਆ, ਲਗਭਗ ਮੈਨੂੰ ਲੱਗਦਾ ਲੈਂਟਰ ਦਾ ਵੀ ਫਰਕ ਪਿਆ ਜੀ।
ਹੂੰ ਹੂੰ
ਕਾਫੀ ਟਰੱਕ ਅੰਦਰ ਵੜ ਗਿਆ ਜੀ, ਪੂਰਾ ਅੰਦਰ ਜਿਹੜਾ ਫਰਨੀਚਰ ਵਗੈਰਾ ਪਿਆ ਸੀ ਉਹ ਵੀ ਟੁੱਟ ਗਿਆ।
ਹੂੰ
ਹੁਣ ਵੇਖਦੇ ਆ ਬਾਕੀ ਜਦੋਂ ਟਰੱਕ ਕੱਢਣਗੇ ਫਿਰ ਪਤਾ ਲੱਗੇਗਾ ਦੁਕਾਨ ਦਾ ਐਕਚੁਅਲੀ ਕਿੰਨਾ ਨੁਕਸਾਨ ਹੋਇਆ ਜੀ। ਬੰਦਾ ਵੀ ਪਤਾ ਨਹੀਂ।
ਕਿਸ ਚੀਜ਼ ਦੀ ਦੁਕਾਨ ਹੈ ਇਹ?
ਆਪਣੀ ਕਨਫੈਕਸ਼ਨਰੀ ਦੁਕਾਨ ਹੈ ਜੀ।
ਠੀਕ ਹੈ ਜੀ ਇੱਥੇ।
ਇਹ ਜੀ ਟਰਾਲਾ ਆ ਰਿਹਾ ਸੀਗਾ, ਅਨੋਖਾ ਰਾਜਸਥਾਨ ਦਾ ਟਰਾਲਾ ਸੀਗਾ।
ਹੂੰ
ਇਹ ਸਵੇਰ ਕਿਤੇ 4 ਵਜੇ ਇਹਨਾਂ ਨੂੰ ਹੁਣ ਦੇਖਾਂਗੇ, ਕਨੈਕਟਰ ਉੱਥੇ ਹਸਪਤਾਲ ਦੇ ਵਿੱਚ ਹੈਗਾ, ਉਹਨੂੰ ਪੁੱਛ ਕਰਾਂਗੇ ਵੀ ਕੀ ਗੱਲ ਹੋਈ ਆ।
ਹੂੰ
ਤੇ ਜਿਹੜਾ ਆ ਕੇ ਇਹਨੇ ਪੁਲ ਦੇ ਲਹਿੰਦਿਆਂ ਸਾਰ ਹੀ ਜਿਹੜਾ ਥੱਲੇ ਦੁਕਾਨ ਦੇ ਵਿੱਚ ਵੜ ਗਿਆ ਹੈ। ਇਹਦਾ ਹੁਣ ਕਾਰਨਾਂ ਦਾ ਪਤਾ ਲੱਗੂਗਾ ਵੀ ਕੀ ਕਾਰਨ ਸੀਗਾ ਇਹਦਾ, ਵੀ ਜਾਂ ਕੋਈ ਨੀਂਦ ਆਈ ਜਾਂ ਕਿਵੇਂ ਆ।
ਠੀਕ।
ਉਸ ਕਰਕੇ ਜਿਹੜੀ ਆ ਡਰਾਈਵਰ ਦੀ ਤੇ ਉਹ ਛੱਤ ਟੁੱਟਣ ਦੇ ਨਾਲ ਛੱਤ ਜਿਹੜੀ ਸੀ ਉਹ ਦੁਕਾਨ ਦੀ ਉੱਪਰ ਡਿੱਗਣ ਕਰਕੇ ਡਰਾਈਵਰ ਦੀ ਜਿਹੜੀ ਮੌਤ ਹੋ ਗਈ ਆ, ਤੇ ਕਨੈਕਟਰ ਜਿਹੜਾ ਉਹਨੂੰ ਮਾਮੂਲੀ ਸੱਟਾਂ ਹੈਗੀਆਂ ਨੇ, ਉਹਨੂੰ ਅਸੀਂ ਸਰਕਾਰੀ ਹਸਪਤਾਲ ਜਿਹੜਾ ਸੀਗਾ 4 ਵਜੇ ਅਸੀਂ ਉਹਨੂੰ ਦਾਖਲ ਕਰਵਾ ਦਿੱਤਾ ਸੀਗਾ।
ਦੁਕਾਨਾਂ ਦਾ ਵੀ ਕੋਈ ਨੁਕਸਾਨ ਹੋਇਆ ਜੀ?
ਦੁਕਾਨ ਦਾ ਵੀ ਜਿਹੜਾ ਨੁਕਸਾਨ ਜਿਹੜਾ ਕਾਫੀ ਹੋਇਆ ਜਿਹੜਾ ਅੰਦਰ।
ਕਿੰਨੀਆਂ ਦੁਕਾਨਾਂ ਦਾ ਹੋਇਆ ਜੀ?
ਇੱਕ ਦੁਕਾਨ ਦਾ ਹੋਇਆ ਜੀ, ਜਿਹੜਾ ਮੁੱਖ ਜਿਹੜੀ ਮੇਨ ਦੁਕਾਨ, ਦੋ ਦੁਕਾਨਾਂ ਨੇ ਜੀ।
ਅੱਛਾ ਜੀ।
ਨਾਲ ਨਾਲ ਜਿਹੜੀਆਂ ਦੋ ਦੁਕਾਨਾਂ ਜਿਹੜੀਆਂ ਨੇ ਉਹ ਕਾਫੀ ਜਿਹੜਾ ਉਹਨਾਂ ਦਾ ਨੁਕਸਾਨ ਹੋ ਗਿਆ।
ਸਰ, ਹੁਣ ਕਿਸ ਤਰ੍ਹਾਂ ਦੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਅਗਲੀ ਕਾਰਵਾਈ ਵੇਖੋ ਜੀ, ਬਣਾਉਂਦੇ ਨੇ ਮਾਲਕ ਇਹਨਾਂ ਦੇ, ਜਿਵੇਂ ਉਹ ਮਾਲਕਾਂ ਦੇ ਅਗਲੀ ਜਿਹੜੀ ਕਾਰਵਾਈ ਆ ਅਫਸਰ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਵੀ ਕਾਰਵਾਈ ਹੋਈ ਕਾਨੂੰਨੀ ਕਾਰਵਾਈ ਕਰਨ।
ਕਿੰਨਾ ਔਖਾ ਸਰ ਸੀਗਾ ਰੈਸਕਿਊ ਜਿਹੜਾ ਕੀਤਾ ਗਿਆ ਜੀ ਇਹ?
ਬਹੁਤ ਜ਼ਿਆਦਾ ਜੀ, ਅਸੀਂ ਸਵੇਰ ਆਪਣੇ 3 ਵਜੇ ਦੇ ਲੱਗੇ ਹੋਏ ਆ ਜੀ। ਉਦੋਂ ਦੇ ਅਸੀਂ ਜਿਹੜੀਆਂ ਕਰੈਨਾਂ ਜਿਹੜੀਆਂ ਸੀ ਉਹ ਲੱਭ ਕੇ ਲਿਆ ਕੇ ਇਹਨਾਂ ਨੂੰ ਅਸੀਂ ਮਤਲਬ ਲਿਆ ਕੇ ਕੱਢਿਆ ਹੈ।
ਹੂੰ
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਜਿਹੜੀ ਇੱਕ ਸਰਕਾਰੀ ਜਿਹੜੀ ਆ ਇੱਕ ਕਰੈਨ ਹੋਣੀ ਚਾਹੀਦੀ, ਜਿਹੜਾ ਕੁਦਰਤੀ ਕੋਈ ਹਾਦਸਾ ਹੋ ਜਾਵੇ, ਜਿਹੜਾ ਮੌਕੇ 'ਤੇ ਆ ਕੇ ਅਸੀਂ ਡਰਾਈਵਰ ਦੀ ਜਿਹੜੀ ਜਾਨ ਬਚਾਈ ਜਾ ਸਕੇ।
2 ਕੁ ਘੰਟੇ ਪਹਿਲਾਂ ਅਸੀਂ ਪੈਟਰੋਲਿੰਗ ਤੇ ਸੀਗੇ। ਮਤਲਬ ਸਾਨੂੰ ਕੋਈ ਰਾਹਗੀਰ ਤੋਂ ਸੂਚਨਾ ਮਿਲੀ ਸੀ ਕਿ ਭੰਬਾ ਵੱਟੂ ਕੋਲੇ ਕੋਈ ਸਫੈਦੇ ਡਿੱਗੇ ਪਏ ਆ ਤੇ ਰਸਤਾ ਜਾਮ ਆ।
ਹੂੰ
ਅਸੀਂ ਉਧਰ ਜਾ ਰਹੇ ਸੀ ਪੈਟਰੋਲਿੰਗ ਦੌਰਾਨ ਸਾਨੂੰ ਕੋਈ ਮਤਲਬ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਪੁਲ ਇੰਦੇ ਸਾਰ fazilka ਕੋਈ ਹਾਦਸਾ ਹੋ ਗਿਆ।
ਜੀ।
ਪਰ ਸਾਨੂੰ ਅੱਧੇ ਘੰਟਾ ਲੱਗ ਗਿਆ ਆਉਂਦੇ ਆਉਂਦੇ। ਅਸੀਂ ਦੇਖਿਆ ਆ ਕੇ, ਅਸੀਂ ਫਿਰ ਹੈਡਰੇ ਦਾ ਪ੍ਰਬੰਧ ਕੀਤਾ। ਪਹਿਲਾਂ ਇੱਧਰੋਂ ਆਪਣੇ ਪੁਲ ਤੋਂ ਪਾਰ ਗਏ, ਉਹ ਨਹੀਂ ਪ੍ਰਬੰਧ ਹੋਇਆ।
ਜੀ।
ਫਿਰ ਅਸੀਂ ਗਏ ਜੀ ਟਰੱਕ ਯੂਨੀਅਨ, ਉੱਥੇ ਪ੍ਰਬੰਧ ਨਹੀਂ ਹੋਇਆ। ਫਿਰ ਬ੍ਰਦਰ ਢਾਬੇ ਕੋਲੋਂ ਅਸੀਂ ਹੈਡਰਿਆਂ ਦਾ ਪ੍ਰਬੰਧ ਕਰਕੇ ਦੋ ਹੈਡਰੇ ਲਿਆਂਦੇ ਜੀ, ਤੇ ਜਿਹੜਾ ਕਿ ਹੁਣ ਡਰਾਈਵਰ ਨੂੰ ਵਿੱਚੋਂ ਕੱਢਿਆ ਗਿਆ ਜੀ।
ਡਰਾਈਵਰ ਦੀ?
ਹਾਂ, ਜਗਮਿੱਤਰ ਕੋ।
ਅੱਛਾ ਜੀ। ਇਹ ਕਿੰਨੇ ਜਾਣੇ ਸੀ ਜੀ ਟੋਟਲ ਟਰੱਕ 'ਚ, ਕੋਈ ਲੱਗਿਆ ਪਤਾ?
ਇਹ ਦੱਸਦੇ ਆ ਸਾਡੇ ਆਉਣ ਤੋਂ ਪਹਿਲਾਂ ਇੱਕ ਮੁੰਡਾ ਹੋਰ ਸੀ ਮਗਰ, ਇਹਨਾਂ ਦਾ ਟਰਾਲਾ ਹੋਰ ਸੀਗਾ, ਜਿਹਨੂੰ ਕੋਈ ਇੱਕ ਨੂੰ ਲਿਜਾ ਚੁੱਕੇ ਸੀ ਉਹ।
ਅੱਛਾ ਜੀ।
ਪਤਾ ਨਹੀਂ ਹੁਣ ਕੋਈ ਵੀ ਹਸਪੀਟਲ ਲੈ ਕੇ ਗਏ ਆ ਕਿ ਨਾਲ ਲੈ ਗਏ ਆ, ਇਹ ਨਹੀਂ ਪਤਾ।
ਕਿੰਨੀਆਂ ਸਰ ਦੁਕਾਨਾਂ ਦਾ ਨੁਕਸਾਨ ਹੋ ਗਿਆ ਜੀ ਇੱਥੇ?
ਦੁਕਾਨਾਂ ਵੇਖ ਲਓ ਜੀ ਆਪ, ਦੋ ਦੁਕਾਨਾਂ ਦਾ ਨੁਕਸਾਨ ਹੋ ਹੀ ਗਿਆ ਜੀ।
ਜੀ।
ਹਾਂਜੀ।
ਤੇ ਹੁਣ ਕੀ ਕਹੋਗੇ, ਜਿਵੇਂ ਕਿੰਨੀ ਦਿੱਕਤ ਆਉਂਦੀ ਹੈ ਜਿਵੇਂ ਹਾਈਡਰੇ ਨੂੰ ਲੈ ਕੇ, ਕਈ ਵਾਰੀ ਹਾਦਸਾ ਹੋ ਜਾਂਦਾ, ਹਾਈਡਰੇ ਵਗੈਰਾ ਨਹੀਂ ਮਿਲਦੇ ਜਾਂ ਕੋਈ?
ਹੈਡਰ ਤਾਂ ਅਸੀਂ ਇਹ ਕਹਿੰਦੇ ਵੀ ਕੋਈ ਵੀ ਮਤਲਬ ਜਿਵੇਂ ਕਿ ਵੀ ਆਪਣੇ ਪਬਲਿਕ ਦਾ ਲੈ ਲਓ, ਜਿਹੜਾ ਕੋਈ ਪਹਿਲਾਂ ਆ ਜਾਂਦਾ, ਮਤਲਬ ਆਪਾਂ ਲੋਕਲ ਹੈਗੇ ਆ, ਆਪਾਂ ਨੂੰ ਕੋਈ ਹੈਡਰ ਦਾ ਪ੍ਰਬੰਧ ਕਰਨਾ ਚਾਹੀਦਾ ਜਾਂ ਕੋਈ ਥਾਣੇ ਸੂਚਨਾ ਦੇਣੀ ਚਾਹੀਦੀ ਹੈ।
ਜੀ
ਜਿੰਨਾ ਵੀ ਹੋ ਸਕੇ ਆਹ ਵੀਡੀਓ ਮੂਵੀਆਂ ਬਣਾਉਣ ਨਾਲੋਂ, ਫੋਟੋ ਕਰਨ ਨਾਲੋਂ ਅਜੇ ਆਪਾਂ ਕਿਸੇ ਦੀ ਸਹਾਇਤਾ ਕਰੀਏ, ਜੇਕਰ ਕਿਸੇ ਦੀ ਜਾਨ ਬਚ ਸਕੇ ਤਾਂ।
ਜੀ। ਮਤਲਬ ਵੀਡੀਓ ਫੋਟੋਆਂ ਜ਼ਿਆਦਾ ਜ਼ਿਆਦਾ ਹੁੰਦੇ ਆ ਜੀ।
ਹਾਂਜੀ, ਮਤਲਬ ਆਪਾਂ ਉਹ ਕੰਮ ਕਰੀਏ ਜਿਹਦੇ 'ਚ ਕਿਸੇ ਦੀ ਜਾਨ ਬਚ ਸਕੇ। ਵੀਡੀਓ ਜ਼ਿਆਦਾ ਬਣਾਉਣ ਨਾਲ, ਵੀਡੀਓ ਇੱਕ ਬੰਦਾ ਹੀ ਬਣਾ ਸਕਦਾ, ਸਾਰਿਆਂ ਦੇ ਬਣਾਉਣ ਨਾਲ ਕੋਈ ਫਾਇਦਾ ਨਹੀਂ ਗਾ।